ਜਿਹੜੀ ਜਿਹੜੀ ਬੱਸ ਸਾਡੀ ਟੋਹਾਣੇ ਮਹਾ ਪੰਚਾਇਤ ਦੇ ਵਿੱਚ ਜਾ ਰਹੀ ਸੀ, ਉਸ ਬੱਸ ਦੁਰਘਟਨਾ ਦੇ ਵਿੱਚ ਇਹ ਸਾਡੇ ਪੰਜ ਸ਼ਹੀਦ ਹੋਏ ਨੇ। ਉਹਨਾਂ ਦਾ ਅੱਜ ਅਸੀਂ ਇੱਥੇ ਸ਼ਹੀਦੀ ਸਮਾਗਮ ਕਰ ਰਹੇ ਹਾਂ। ਸਾਨੂੰ ਸਾਡੇ ਇਹਨਾਂ ਆਗੂਆਂ ਦੇ ਸ਼ਹੀਦ ਹੋਇਆਂ ਤੇ ਮਾਣ ਹੈ ਤੇ ਮਾਣ ਦੇ ਨਾਲ ਵੈਸੇ ਸਾਡੇ ਦਿਲ ਦੇ ਵਿੱਚ ਬਹੁਤ ਵੱਡਾ ਦੁੱਖ ਵੀ ਹੈ ਤੇ ਗਮ ਵੀ।
ਮਾਸਟਰ ਕੋਠਾ ਗੁਰੂ ਅਮਰ ਰਹੇ।
ਪੰਜਾਬ ਸਰਕਾਰ ਦਾ ਰਵੱਈਆ ਬਹੁਤ ਨਿਖੇਧ ਰਵੱਈਆ ਹੈਗਾ। ਜਦੋਂ ਐਕਸੀਡੈਂਟ ਵੀ ਹੋਇਆ, ਇਹਨਾਂ ਨੂੰ ਸੰਭਾਲਣ ਦੇ ਵਾਸਤੇ ਚਾਹੇ ਬਰਨਾਲਾ ਹਸਪਤਾਲ ਹੈ, ਚਾਹੇ ਏਮਜ਼ ਹਸਪਤਾਲ ਹੈ, ਉੱਥੇ ਸਰਕਾਰ ਨੇ ਉਵੇਂ ਸਹਿਯੋਗ ਨਹੀਂ ਕੀਤਾ।
ਤੁਹਾਡੇ ਚੈਨਲ ਦੇ ਜ਼ਰੀਏ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਜ਼ਬਰ ਤੇ ਧੱਕੇ ਕਰਨੇ ਬੰਦ ਕਰ ਦਿਓ। ਨਹੀਂ ਬੇਸ਼ੱਕ ਦੀ ਅਸੀਂ ਦੇਖਣ ਨੂੰ ਅਲੱਗ ਆ, ਪਰ ਜਿੱਥੇ ਕਿਤੇ ਕਿਸਾਨ ਤੇ ਬਿਪਤਾ ਪਊਗੀ, ਜਿੱਥੇ ਕਿਸੇ ਕਿਸਾਨ ਜਥੇਬੰਦੀ ਤੇ ਕੋਈ ਆਂਚ ਆਊਗੀ, ਉੱਥੇ ਅਸੀਂ ਮਤਲਬ ਆਪਦੇ ਸਾਰੇ ਮਤਭੇਦ ਵਖਰੇਵੇਂ ਭੁਲਾ ਕੇ ਇੱਕ ਹੋਵਾਂਗੇ।
ਦੋ ਬੰਦੇ ਨੇ ਜਿਹੜੇ, ਜਿਨ੍ਹਾਂ ਦੇ ਵਿੱਚੋਂ ਕਰਮ ਸਿੰਘ ਦੀ ਜਿਹੜੀ ਹਾਲਤ ਸੀਗੀ ਉਹ ਸੰਭਾਲਣਯੋਗ ਸੀ। ਉਹਦੇ ਵਿੱਚ ਸਾਨੂੰ ਨਹੀਂ ਸਮਝ ਆਈ ਕਿਤੇ ਵੀ ਕੀ ਤਕਨੀਕੀ ਕਰ ਕਾਰਨਾਂ ਕਰਕੇ ਜਾਂ ਸਾਂਭ ਸੰਭਾਲ ਦੇ ਕਰਕੇ ਉਹ ਇਹ ਮੁੰਡਾ ਸਾਡੇ ਹੱਥੋਂ ਗਿਆ। ਇਹਦੀ ਬਹੁਤ ਆਸ ਸੀ। ਜਿਹੜੇ ਵੀ ਪਰਿਵਾਰ ਨੂੰ ਘਾਟਾ ਪਿਆ, ਉਹ ਭਾਵੇਂ ਸਾਡੇ, ਅਸੀਂ ਉਹਦੀ ਪਾੜੇ ਪਾੜੇ ਦੀ ਪੂਰਤੀ ਨਹੀਂ ਕਰਦੇ। ਅਸੀਂ ਜਥੇਬੰਦੀ ਵੱਲੋਂ ਜਿੰਨੇ ਕੁ ਸਾਡੇ ਕੋਲੋਂ ਮਤਲਬ ਉਹਨਾਂ ਪਰਿਵਾਰ ਦੇ ਨਾਲ ਹਮਦਰਦੀ ਭਰਿਆ ਜਿਹੜਾ ਸਾਡਾ ਰਵੱਈਆ ਜਾਂ ਉਹਨਾਂ ਦੀ ਕਿਤੇ ਮੋੜ ਤੇ ਲੋੜ ਤੇ ਮਦਦ ਪਈ, ਅਸੀਂ ਹਾਜ਼ਰ ਹਾਂ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਤਾਂ ਅਸੀਂ ਇਹ ਵੀ ਜਿਹੜੀ ਇਹ ਐਕਸੀਡੈਂਟ ਹੋਈ ਹੈ, ਹੰਡਿਆਏ ਦੀ ਸੜਕ ਜਿਹੜੀ ਬਣੀ ਹੋਈ ਹੈ, ਉਹ ਸੜਕ ਦਾ ਜਿਹੜਾ ਉਹ ਰਾਊਂਡ ਹੈ ਉਹ ਐਡਾ ਗਲਤ ਬਣਿਆ ਹੋਇਆ ਜਿੱਥੇ ਮਤਲਬ ਚੰਗੇ ਭਲੇ ਬੰਦੇ ਦਾ ਐਕਸੀਡੈਂਟ ਹੁੰਦਾ, ਉਹਦੀ ਪੜਤਾਲ ਹੋਣੀ ਚਾਹੀਦੀ ਹੈ।
ਤੇ ਦਿਨ ਟੋਹਾਣਾ ਦੇ ਵਿੱਚ ਜੋ ਮਹਾ ਪੰਚਾਇਤ ਭਾਰਤ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕੀਤੀ ਜਾ ਰਹੀ ਸੀ, ਉਸ ਦੇ ਵਿੱਚ ਅੱਜ ਪਿੰਡ ਕੋਠਾ ਗੁਰੂ ਦੇ ਵਿੱਚ ਜੋ ਪੰਜ ਸ਼ਹੀਦ ਆ ਹੋਏ ਸਨ ਕਿਸਾਨ, ਉਹਨਾਂ ਨੂੰ ਲੈ ਕੇ ਅੱਜ ਸ਼ਰਧਾਂਜਲੀ ਸਮਾਗਮ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਤੋਂ ਇਲਾਵਾ ਹੋਰ ਵੀ ਜਥੇਬੰਦੀਆਂ ਦੀ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਦਿਖਾਇਆ ਕੀਤਾ ਜਾ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੋਂ ਇਲਾਵਾ ਹੋਰ ਵੀ ਮਾਵਾਂ ਤੇ ਭੈਣਾਂ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲੈ ਰਹੀਆਂ ਹਨ ਤੇ ਅਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਜਥੇਬੰਦੀਆਂ ਆਗੂ ਪਹੁੰਚੇ ਹੋਏ ਹਨ। ਆਓ ਗੱਲ ਗੱਲਬਾਤ ਕਰਦੇ ਹਾਂ, ਜੋ ਆਪਣੇ ਇੱਥੇ ਮੌਜੂਦ ਕਿਸਾਨ ਔਰ ਕਿਸਾਨ ਆਗੂ ਪਹੁੰਚੇ ਹੋਏ ਹਨ, ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੋ ਅੱਜ ਦਾ ਸਮਾਗਮ ਹੈ, ਇਸ ਸਮਾਗਮ ਦੇ ਵਿੱਚ ਕੀ ਖਾਸ ਰਹਿਣ ਵਾਲਾ ਹੈ। ਕੋਠਾ ਗੁਰੂ ਦੇ ਵਿੱਚ
ਭਰਾਵੋ, ਜਿਹੜੇ ਭਰਾਵਾਂ ਨੇ ਚਾਹ ਪਾਣੀ ਪੀ ਲਿਆ, ਆ ਕੇ ਬਹਿ ਜਾਓ।
ਉਹਦੇ ਵਿੱਚ ਅੱਜ ਸਮਾਗਮ ਰੱਖਿਆ ਗਿਆ ਹੈ, ਤੁਸੀਂ ਅੱਜ ਕੀ ਉਹ ਕੀ ਕਹਿਣਾ ਚਾਹੋਗੇ?
ਇੱਕ ਆਹ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਆਹ ਥਾਂ ਥੋੜੀ ਜਿਹੀ ਭਰ ਲਓ, ਕਿਉਂਕਿ ਪੱਤਰਕਾਰ ਭਰਾਵਾਂ ਨੇ ਜਿਹੜੀ ਉਹ Live ਚਲਾਉਣਗੇ ਨੇ ਸਾਰਾ ਫੋਟੋ ਵੀ ਲੈਣੀਆਂ ਨੇ, ਫਿਰ ਆਪਾਂ ਖਾਲੀ ਕਰ ਦਿਆਂਗੇ।
ਦੇਖੋ, ਅੱਜ ਕੋਠਾ ਗੁਰੂ ਦੀ ਦਾਣਾ ਮੰਡੀ ਦੇ ਵਿੱਚ ਸਾਡੇ ਬਹੁਤ ਹੀ ਹਰਮਨ ਪਿਆਰੇ ਸਾਡੇ ਆਗੂ ਬਸੰਤ ਸਿੰਘ ਕੋਠਾ ਗੁਰੂ, ਕਰਮ ਸਿੰਘ ਕਰਮਾ, ਸਾਡੀਆਂ ਸਤਿਕਾਰਯੋਗ ਬਹਾਦਰ ਮਾਵਾਂ ਭੈਣਾਂ ਸਰਬਜੀਤ ਕੌਰ, ਜਸਵੀਰ ਕੌਰ, ਬਲਵੀਰ ਕੌਰ, ਕਿ ਜਿਹੜੀ ਜਿਹੜੀ ਬੱਸ ਸਾਡੀ ਟੋਹਾਣੇ ਮਹਾ ਪੰਚਾਇਤ ਦੇ ਵਿੱਚ ਜਾ ਰਹੀ ਸੀ, ਉਸ ਬੱਸ ਦੁਰਘਟਨਾ ਦੇ ਵਿੱਚ ਇਹ ਸਾਡੇ ਪੰਜ ਸ਼ਹੀਦ ਹੋਏ ਨੇ।
ਕੋਈ ਨਾ, ਆਹ ਜਗ੍ਹਾ ਇੱਕ ਵਾਰ ਭਰ ਲਓ, ਸਾਰੇ ਅੱਗੇ ਹੋ ਜਾਓ। ਬੇਨਤੀ ਮੰਨੋ, ਆਹ ਥਾਂ ਜਿਹੜੀ ਅੱਗੇ ਹੈਗੀ ਆ, ਇਹ ਥਾਂ ਨੂੰ ਭਰੋ। ਉਹ ਜਿਹੜੇ ਭਰਾ ਪਿੱਛੇ ਬੈਠੇ ਨੇ, ਉਹਨਾਂ ਨੂੰ ਵੀ ਅਪੀਲ ਕਰਦੇ, ਜਿਹੜੇ ਉਹ ਥੜੇ ਤੇ ਬੈਠੇ ਨੇ ਉਹਨਾਂ ਦੇ ਪਾਸੇ ਸਾਈਡ ਤੇ।
ਉਹਨਾਂ ਦਾ ਅੱਜ ਅਸੀਂ ਇੱਥੇ ਸ਼ਹੀਦੀ ਸਮਾਗਮ ਕਰ ਰਹੇ ਹਾਂ। ਇਸ ਕਰਕੇ ਅਸੀਂ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਹੋਇਆ ਹੈਗਾ ਗਾ।
ਇੱਧਰ ਜਿਹੜੇ ਭਰਾ ਖੜੇ ਨੇ ਸਾਈਡ ਤੇ, ਸਾਨੂੰ ਉਹਨਾਂ ਨੂੰ ਅਪੀਲ ਆ ਕਿ ਆਹ ਥਾਂ ਭਰ ਲਓ ਸਾਰੇ।
ਇਸ ਇਕੱਠ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਕਿਸਾਨ, ਨੌਜਵਾਨ, ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਪਹੁੰਚ ਰਹੀਆਂ ਨੇ, ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ ਤੇ ਹੋਰ ਜਥੇਬੰਦੀਆਂ ਵਾਲੇ ਵੀ ਜਾਣੀ ਕਿ ਇਸ ਸ਼ਰਧਾਂਜਲੀ ਸਮਾਗਮ 'ਚ ਪਹੁੰਚ ਰਹੇ ਨੇ, ਕਿਉਂਕਿ ਸਾਡੇ ਜਿਹੜੇ ਇਹ ਆਗੂ ਹੈ, ਇਹ ਬਹੁਤ ਹੀ ਸਿਦਕਵਾਨ, ਸੋਝੀਵਾਨ, ਸਿਰੜ ਵਾਲੇ ਸੀਗੇ, ਜਿਹੜੇ ਬਹੁਤ ਲੰਮੇ ਸਮੇਂ ਤੋਂ ਬਸੰਤ ਸਿੰਘ ਕੋਠਾ ਗੁਰੂ ਜਦੋਂ ਪੜ੍ਹਦੇ ਸੀ, ਪੜ੍ਹਦਿਆਂ ਦੌਰਾਨ ਹੀ ਉਹ ਜਾਣੀ ਕਿ ਲੋਕਾਂ ਨੂੰ ਜਥੇਬੰਦ ਕਰਨ ਵਾਲੇ ਰਾਹ ਤੁਰੇ ਹੋਏ ਸੀ।
ਆ ਜਿਹੜੀਆਂ ਭੈਣਾਂ ਇੱਧਰ ਆ ਕੇ ਬਹਿੰਦੇ ਹੋ, ਸਾਹਮਣੇ ਆ ਕੇ ਬੈਠੇ ਹੋ। ਭੈਣਾਂ ਇੱਧਰ ਨਾ ਬੈਠੋ, ਸਾਹਮਣੇ ਆ ਕੇ ਬੈਠਿਓ, ਕਿਉਂਕਿ ਫੋਟੋਆਂ ਕਰਨੀਆਂ ਇੱਧਰ ਜਿਹੜੀਆਂ ਬਾਕੀ ਭੈਣਾਂ ਆਪਣੇ ਇੱਧਰ ਬੈਠੀ ਜਾਣਗੀਆਂ। ਆ ਸਟੇਜ ਤੋਂ ਸਾਹਮਣੇ ਇੱਧਰਲੇ ਪਾਸੇ ਆ ਜਾਓ ਸਾਰੀਆਂ ਭੈਣਾਂ।
ਉਹਨਾਂ ਨੇ ਦੇਖ ਲਿਆ ਸੀਗਾ ਕਿ ਇੱਥੇ ਇੱਕ ਪਾਸੇ ਮਲਕ ਭਾਗੋ ਹੈ ਤੇ ਇੱਕ ਪਾਸੇ ਲਾਲੋ ਨੇ, ਕਿ ਉਹ ਲਾਲੋ ਦੇ ਲੋਕਾਂ ਦੀ ਕਿਰਤ ਦੀ ਰਾਖੀ ਲਈ ਡਟਿਆ ਹੋਇਆ ਸੀਗਾ ਤੇ ਉਹਦੇ ਨਾਲ ਨੌਜਵਾਨ ਭਾਰਤ ਸਭਾ ਦਾ ਕਰਮ ਸਿੰਘ ਕਰਮਾ ਤੇ ਸਾਡੀਆਂ ਜਿਹੜੀ ਔਰਤ ਜਥੇਬੰਦੀ ਹੈ, ਉਹਦੀਆਂ ਔਰਤ ਆਗੂ ਪਿੰਡ ਦੇ ਵਿੱਚ ਲਗਾਤਾਰ ਤਿਆਰੀ ਕਰਕੇ ਜਾਣੀ ਕਿ ਹਰ ਸਮਾਗਮ ਦੇ ਵਿੱਚ ਜ਼ੋਰ ਨਾਲ ਜਾਂਦੇ ਸੀਗੇ।
ਆ ਭੈਣਾਂ ਇੱਧਰ ਜਿਹੜੀਆਂ ਬੈਠੀਆਂ, ਇੱਧਰ ਸਾਹਮਣੇ ਆ ਜਾਓ ਸਟੇਜ ਤੇ ਜਮਾ ਸਾਹਮਣੇ। ਪੱਤਰਕਾਰਾਂ ਨੇ ਜਾਣਾ ਫੋਟੋਆਂ ਲੈ ਕੇ।
ਉਹਨਾਂ ਨੇ ਇਹ ਸਮਝ ਲਿਆ ਸੀਗਾ ਕਿ ਇੱਥੇ ਦੋ ਜਮਾਤਾਂ ਨੇ, ਇੱਕ ਲੁੱਟੇ ਜਾਣ ਵਾਲੇ ਲੋਕਾਂ ਦੀ ਤੇ ਇੱਕ ਲੁੱਟਣ ਵਾਲਿਆਂ ਦੀ।
ਨਹੀਂ, ਅੱਧੇ ਘੰਟੇ ਨੂੰ ਫਿਰ ਆਪਾਂ ਡਾਣਾ ਬਣਾਉਂਦੇ ਭੱਜ ਜਾਂਦੇ।
ਲੁੱਟਣ ਵਾਲਿਆਂ ਦੇ ਖਿਲਾਫ ਜਿੰਨੇ ਵੀ ਲੁੱਟੇ ਜਾ ਰਹੇ ਲੋਕ ਆ, ਉਹਨਾਂ ਨੂੰ ਇਕੱਠੇ ਹੋ ਕੇ ਉਹਨਾਂ ਦੇ ਖਿਲਾਫ ਲੜਨਾ ਪਊਗਾ, ਫੇਰ ਹੀ ਇੱਥੇ ਜਾਣੀ ਕਿ ਜਿਹੜੇ ਲੋਕ ਹੈ ਉਹਨਾਂ ਨੂੰ ਚੰਗੀ ਵਿੱਦਿਆ ਮਿਲ ਸਕਦੀ ਹੈ, ਚੰਗਾ ਇਲਾਜ ਮਿਲ ਸਕਦਾ ਹੈਗਾ।
ਜਿੰਨੇ ਭਰਾ ਪੰਡਾਲ 'ਚ ਬੈਠੇ ਹੋ, ਮੇਰੀ ਆਵਾਜ਼ ਆਉਂਦੀ ਆ ਸਾਰੇ ਪਾਸੇ ਖੜੇ ਕਰੋ ਜਿੱਥੇ ਤੁਹਾਨੂੰ ਆਵਾਜ਼ ਆਉਂਦੀ ਹੈ।
ਜਿਹੜਾ ਸਾਮਰਾਜੀ ਮੁਲਕਾਂ ਦੇ ਵੱਲੋਂ ਸਾਡੀਆਂ ਜ਼ਮੀਨਾਂ ਤੇ ਹਮਲਾ ਵਿੱਢਿਆ ਹੈਗਾ, ਉਹ ਰੋਕ ਸਕਦਾ ਹੈਗਾ।
ਜੇ ਤੁਹਾਡੇ ਕੋਲ ਸਾਰਿਆਂ ਕੋਲ ਆਵਾਜ਼ ਆਉਂਦੀ ਹੈ, ਸਰਕਾਰ ਨੂੰ ਆਪਾਂ ਨੂੰ ਕੀ ਦਿਖਾਉਣਾ ਹੈ ਕਿ ਸਾਡੀ ਜਥੇਬੰਦੀ ਸਾਰਿਆਂ ਤੋਂ ਬਾਅਦ ਕਹਿੰਦੇ ਜੰਗਵਾਦੀ ਜਥੇਬੰਦੀ ਹੈ।
ਉਹ ਵੱਡੀ ਲੜਾਈ ਲੜਨ ਦੇ ਲਈ ਚਾਨਣ ਮਨਾਰੇ ਦਾ ਕੰਮ ਕਰ ਰਹੇ ਸੀ। ਇਸ ਕਰਕੇ ਸਾਨੂੰ ਸਾਡੇ ਇਹਨਾਂ ਆਗੂਆਂ ਦੇ ਸ਼ਹੀਦ ਹੋਇਆਂ ਤੇ ਮਾਣ ਹੈ ਤੇ ਮਾਣ ਦੇ ਨਾਲ ਵੈਸੇ ਸਾਡੇ ਦਿਲ ਦੇ ਵਿੱਚ ਬਹੁਤ ਵੱਡਾ ਦੁੱਖ ਵੀ ਹੈ ਤੇ ਗਮ ਵੀ ਹੈ, ਪਰ ਅਸੀਂ ਆਪਣੇ ਗਮ ਨੂੰ ਰੋਜ਼ ਬਦਲ ਕੇ ਉਹਨਾਂ ਹਕੂਮਤਾਂ ਦੇ ਨਾਲ ਹੋਰ ਵੱਧ ਜ਼ੋਰ ਦੇ ਨਾਲ ਮੱਥਾ ਲਾਵਾਂਗੇ, ਜਿਹੜੇ ਉਹਨਾਂ ਦੇ ਸੁਪਨੇ ਆ ਉਹਨਾਂ ਨੂੰ ਪੂਰਾ ਕਰਾਂਗੇ।
ਜੇ ਸੈਕਟਰੀ ਨੇ ਲੰਚ ਕਰ ਦਿੰਦੀ ਆ ਭਾਈ ਫੋਟੋਆਂ ਕਰਨੀ ਨਾ ਭਰ ਦਿਓ, ਸ਼ਾਇਦ ਤੁਹਾਨੂੰ ਸੁਣਿਆ ਨਹੀਂ। ਇਸ ਕਰਕੇ ਬੇਨਤੀ ਕਰਦੇ ਕਿ ਉੱਠਣ ਦੀ ਗੱਲ ਹੀ ਹੈ ਅੱਗੇ। ਆ ਭੈਣਾਂ ਦੇ ਨਾਲ ਦੀ ਜਮਾ ਨੇੜੇ ਤੇ ਕਰਕੇ ਨਾ ਭਰ ਲਓ, ਜਿਹੜੇ ਭਰਾ ਮਗਰ ਬੈਠੇ ਐ।
ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ ਜੀ? ਜਦੋਂ ਤੁਸੀਂ ਧਰਨੇ ਤੇ ਵੀ ਜਾਂਦੇ ਹੋ, ਬਠਿੰਡੇ ਦੇ ਵਿੱਚ ਵੀ ਧਰਨਾ ਲੱਗਿਆ ਜੀ, ਉਦੋਂ ਰਵੱਈਆ ਕਿਸ ਤਰ੍ਹਾਂ ਦਾ ਸੀ?
ਉੱਥੋਂ ਤਾਂ ਤੁਹਾਨੂੰ ਸਟੇਜ ਦਾ ਮੂੰਹ ਨਹੀਂ ਦੀਦਾ ਹੋਣਾ ਕੌਣ ਬੋਲਦੇ ਐ।
ਪੰਜਾਬ ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ?
ਦੇਖੋ ਜੀ, ਪੰਜਾਬ ਸਰਕਾਰ ਦਾ ਰਵੱਈਆ ਬਹੁਤ ਨਿਖੇਧ ਰਵੱਈਆ ਹੈਗਾ।
ਸਾਰੇ ਭਰਾ ਮਗਰ ਤੇ ਸਾਡੇ ਨਾਲ ਭਰ ਦੇ, ਜਿਹੜੇ ਭਰਾ ਮਗਰ ਉੱਤੇ ਜਾਣਗੇ।
ਜਦੋਂ ਐਕਸੀਡੈਂਟ ਵੀ ਹੋਇਆ, ਇਹਨਾਂ ਨੂੰ ਸੰਭਾਲਣ ਦੇ ਵਾਸਤੇ ਚਾਹੇ ਬਰਨਾਲਾ ਹਸਪਤਾਲ ਹੈ, ਚਾਹੇ ਏਮਜ ਹਸਪਤਾਲ ਹੈ, ਉੱਥੇ ਸਰਕਾਰ ਨੇ ਉਵੇਂ ਸਹਿਯੋਗ ਨਹੀਂ ਕੀਤਾ।
ਜੇ ਆਪਾਂ ਕਿਸੇ ਗੱਲ ਕਰਾਉਣ ਜਾਂਦੇ ਤਾਂ ਆਵਾਜ਼ ਕਰਦੀ ਸਾਰੀ ਉੱਤੇ ਮਿਲ ਜੇ।
ਸਾਡੇ ਸੂਬੇ ਦੇ ਆਗੂ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ ਸਿਹਤ ਮੰਤਰੀ ਦੇ ਨਾਲ ਗੱਲਬਾਤ ਚੱਲਦੀ ਰਹੀ ਹੈ। ਇਹਦੇ ਬਾਵਜੂਦ ਵੀ ਜਿਹੜੀ ਕੇਅਰ ਕਰਨੀ ਸੀ ਉਹ ਕੇਅਰ ਨਹੀਂ ਕੀਤੀ। ਜੇ ਜਾਣੀ ਕਿ ਏਮਜ਼ ਦੇ ਵਿੱਚ ਸਹੀ ਢੰਗ ਨਾਲ ਇਲਾਜ ਕੀਤਾ ਜਾਂਦਾ ਤਾਂ ਸਾਡਾ ਜਿਹੜਾ ਕਰਮ ਸਿੰਘ ਕਰਮ ਹੈ ਉਹ ਸਾਡੇ ਹੱਥੋਂ ਨਹੀਂ ਸੀ ਜਾਣਾ, ਕਿਉਂਕਿ ਸਰਕਾਰ ਹਾਂ ਡਾਕਟਰਾਂ ਦਾ ਇਲਾਜ ਕਰਨ ਦਾ ਤਰੀਕਾ ਉਹਦੇ ਵਿੱਚ ਅਸੀਂ ਦਖਲ ਨਹੀਂ ਦੇ ਸਕਦੇ ਸੀਗੇ, ਪਰ ਉਵੇਂ ਇਲਾਜ ਨਹੀਂ ਹੋਇਆ। ਅਸੀਂ ਡੀਐਮਸੀ ਲੈ ਕੇ ਗਏ ਆ, ਡੀਐਮਸੀ ਲਿਜਾ ਕੇ ਉਹਦਾ ਇਲਾਜ ਕਰਾਇਆ, ਉੱਥੇ ਉਹ ਨਹੀਂ ਬਚ ਸਕੇ। ਹੋਰਾਂ ਮਰੀਜ਼ਾਂ ਨੂੰ ਅਸੀਂ ਏਮਜ਼ ਦੇ ਵਿੱਚੋਂ ਡੀਐਮਸੀ ਦੇ ਵਿੱਚ ਰੈਫਰ ਕਰਾਇਆ, ਉੱਥੇ ਉਹਨਾਂ ਦਾ ਇਲਾਜ ਹੋਇਆ, ਠੀਕ ਹੋਏ ਨੇ। ਸਰਕਾਰ ਦਾ ਰਵੱਈਆ ਬਹੁਤ ਨਿਖੇਧ ਹੈ, ਬਠਿੰਡਾ ਡੀਸੀ ਦਾ ਰਵੱਈਆ ਬਹੁਤ ਨਿਖੇਧ ਹੈ।
ਅੱਜ ਕੋਈ ਹੋਰ ਮੰਗਾਂ ਰੱਖੀਆਂ ਜਾ ਸਕਦੀਆਂ ਨੇ, ਕੋਈ ਨਾ ਕੋਈ ਹੋਰ ਮੰਗ ਰੱਖੀ ਜਾ?
ਅੱਜ ਸਾਡਾ ਸ਼ਰਧਾਂਜਲੀ ਦੇਣ ਦਾ, ਉਹਨਾਂ ਦੀ ਕਰਨੀ ਨੂੰ ਸਿਜਦਾ ਕਰਨਾ, ਉਹਨਾਂ ਦੇ ਜੋ ਕੰਮ ਕੀਤਾ ਉਹਨੂੰ ਉਚਾਉਣ ਦਾ ਦਿਨ ਹੈ।
ਗੁਰੂ ਦੇ ਵਿੱਚ ਅੱਜ ਤੁਹਾਡੀ ਜਥੇਬੰਦੀ ਨੇ ਸ਼ਮੂਲੀਅਤ ਕੀਤੀ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਇਹ ਕੋਠੇ ਗੁਰੂ ਦੀ ਧਰਤੀ ਦੇ ਪੰਜੇ ਸ਼ਹੀਦ ਹੈ, ਤਿੰਨ ਸਾਡੀਆਂ ਭੈਣਾਂ, ਦੋ ਸਾਡੇ ਵੀਰ ਆ, ਇਹ ਕਿਉਂਕਿ ਇਹ ਕੋਈ ਆਪਦੇ ਨਿੱਜੀ ਕੰਮ ਲਈ ਨਹੀਂ ਇਹਨਾਂ ਨੇ ਜਾਨਾਂ ਵਾਰੀਆਂ, ਇੱਥੋਂ ਦੇ ਮਾੜੇ ਸਿਸਟਮ ਦੇ ਖਿਲਾਫ, ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਇਹਨਾਂ ਨੇ ਆਪਣਾ ਜਿਹੜਾ ਜੀਵਨ ਦਾਨ ਲੇਖੇ ਲਾਇਆ। ਅਸੀਂ ਸੋਚਦੇ ਹਾਂ ਵੀ ਜਿਹੜੀ ਮੌਤ ਉਹ ਸਰੀਰਕ ਮੌਤ ਨਹੀਂ ਹੁੰਦੀ, ਅਸਲ ਤੇ ਜ਼ਮੀਰ ਦੇ ਮਰ ਜਾਣੇ ਨੂੰ ਮੌਤ ਕਿਹਾ ਜਾਂਦਾ ਹੈ। ਇਹ ਸਾਡੇ ਪੰਜੇ ਸਾਥੀ ਮਤਲਬ ਇਹਨਾਂ ਦੀ ਜਾਗਦੀ ਜ਼ਮੀਰ ਸੀ, ਇਹ ਕੋਈ ਆਪਦੇ ਨਿੱਜੀ ਕੰਮ ਲਈ ਨਹੀਂ ਮਤਲਬ ਗਏ, ਲੋਕਾਂ ਦੇ ਮਸਲਿਆਂ ਨੂੰ, ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਲਈ ਜਿਹੜਾ ਇਹ ਰੈਲੀ ਤੇ ਜਾ ਰਹੇ ਸੀ। ਪਰ ਇੱਥੋਂ ਦਾ ਮਾੜਾ ਸਿਸਟਮ, ਇੱਥੋਂ ਦਾ ਮਾੜਾ ਪ੍ਰਬੰਧ ਜਿਹੜਾ ਲੋਕਾਂ ਤੋਂ ਰੁਜ਼ਗਾਰ ਵੀ ਖੋਹ ਲਿਆ ਤੇ ਲੋਕਾਂ ਤੋਂ ਜ਼ਮੀਨਾਂ ਵੀ ਖੋਹਣ ਦੀ ਤਿਆਰੀ ਹੈ, ਕਿਉਂਕਿ ਦੁਨੀਆ ਤੇ ਇੱਕ ਅਸੂਲ ਹੈ, ਜੀਓ ਤੇ ਜੀਓ ਜੀਣ ਦੇ ਉਹਦਾ ਸਿਧਾਂਤ ਹੈ। ਪਰ ਇੱਥੋਂ ਦਾ ਜਿਹੜਾ ਕਾਰਪੋਰੇਟ ਲਾਣਾ ਹੈ, ਜਿਹੜਾ ਬਹੁ ਕੌਮੀ ਕੰਪਨੀਆਂ, ਉਹ ਇੱਥੋਂ ਦੀਆਂ ਸਰਕਾਰਾਂ ਦੇ ਜ਼ਰੀਏ ਲੋਕਾਂ ਤੋਂ ਇਹ ਹੱਕ ਖੋਹਣਾ ਚਾਹੁੰਦੀਆਂ ਵੀ ਜੇ ਤੁਸੀਂ ਜੀਣਾ ਤਾਂ ਸਾਡੀ ਮਰਜ਼ੀ ਨਾਲ ਜੀ ਸਕਦੇ ਹੋ, ਸਾਡੇ ਗੁਲਾਮ ਰਹਿ ਕੇ ਜੀ ਸਕਦੇ ਹੋ, ਤੁਸੀਂ ਮਤਲਬ ਗੁਲਾਮੀ ਤੋਂ ਬਿਨਾਂ ਨਹੀਂ ਤੁਹਾਨੂੰ ਜੀਣ ਦਿੱਤਾ ਜਾਊ। ਇਸ ਲਈ ਜਿਹੜੇ ਇਹ ਹੱਲੇ ਆ, ਬਹੁਤ ਵੱਡੇ ਹੱਲੇ ਆ, ਚਾਹੇ ਉਹ ਜ਼ਮੀਨਾਂ ਖੋਹਣ ਦਾ ਹੱਲਾ ਹੈ, ਚਾਹੇ ਉਹ ਰੁਜ਼ਗਾਰ ਖੋਹਣ ਦਾ ਹੱਲਾ ਹੈ, ਚਾਹੇ ਉਹ ਸਾਨੂੰ ਆਪਸ ਵਿੱਚ ਲੜਾਉਣ ਵਾਲੇ ਹੱਲੇ ਆ, ਹੋਰ ਮਤਲਬ ਹਰੇਕ ਤਰ੍ਹਾਂ ਦਾ ਆਰਥਿਕ ਤੌਰ ਤੇ ਕਮਜ਼ੋਰ ਕਰਨ ਵਾਲੇ ਹੱਲੇ ਆ। ਇਹ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਹੈ ਤੇ ਜਿਹਨੂੰ ਕਿਸਾਨ ਜਥੇਬੰਦੀਆਂ ਕਾਮਯਾਬ ਨਹੀਂ ਹੋਣ ਦੇਣਗੀਆਂ। ਦੂਜਾ ਸਾਡਾ ਇਹ ਹੈ ਵੀ ਕੋਈ ਜਥੇਬੰਦੀ ਵਿਚਾਰਾਂ 'ਚ ਵਖਰੇਵਾਂ ਹੋ ਸਕਦਾ, ਪਰ ਜਿਹੜੀ ਇੱਥੋਂ ਮਾੜੇ ਸਿਸਟਮ ਦੇ ਖਿਲਾਫ ਲੋਕਾਂ ਨੂੰ ਹੱਕ ਸੱਚ ਦੀ ਲੜਾਈ ਤੇ ਲੜਦੀ ਹੈ, ਉਹਦੇ ਅਸੀਂ ਸਾਡੇ ਭਰਾ ਹੈਗੇ ਆ, ਸਾਡੇ ਭਰਾ ਰਹਿਣਗੇ ਤੇ ਜਿੱਥੇ ਵੀ ਕਿਤੇ ਇੱਕ ਦੂਜੇ ਤੇ ਵਿਪਤਾ ਪਊਗੀ ਉੱਥੇ ਅਸੀਂ ਉਹਨਾਂ ਦੇ ਮਤਲਬ ਮੋਢੇ ਦਾ ਮੋਢਾ ਲਾ ਕੇ ਖੜੇ ਹੋਵਾਂਗੇ। ਰਹੀ ਗੱਲ ਅਗਲੀ, ਕਿਉਂਕਿ ਕੱਲੀ ਇਹ ਸੈਂਟਰ ਸਰਕਾਰ ਨਹੀਂ ਜ਼ਿੰਮੇਵਾਰ, ਇੱਥੋਂ ਦੀ ਪੰਜਾਬ ਸਰਕਾਰ ਵੀ ਉਨੀ ਜ਼ਿੰਮੇਵਾਰ ਹੈ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਉਹੀ ਕਹਾੜਾ ਫੜਿਆ ਜਿਹੜਾ ਮੋਦੀ ਇੱਥੋਂ ਦੋ ਹਜ਼ਾਰ ਬਾਈ ਦੇ ਵਿੱਚ ਮੁੜਿਆ ਸੀ, ਉਹਨੂੰ ਤਿੰਨ ਸਾਲ ਦੇ ਕੇਸ ਪੈਂਡਿੰਗ ਪਏ, ਅੱਜ ਬਾਈ ਨੇਮ ਤਿੰਨ ਸੌ ਸੱਤ ਦੇ ਪਰਚੇ ਇੱਥੋਂ ਦੀ ਪੰਜਾਬ ਸਰਕਾਰ ਨੇ ਕਰਕੇ ਪਾਏ ਆ। ਤੇ ਇਵੇਂ ਜਿਵੇਂ ਜਿਹੜਾ ਆਹ ਪਿਛਲੇ ਦਿਨਾਂ ਦੇ ਵਿੱਚ ਜੇਠੂ ਕੇ ਆਪਣਾ ਜਿਉਂਦ ਪਿੰਡ ਦੇ ਵਿੱਚ ਹੋਇਆ, ਜ਼ਮੀਨ ਜਿਹੜੇ ਲੋਕ ਸੌ ਸੌ ਸਵਾ ਸਵਾ ਸੌ ਸਾਲ ਤੋਂ ਕਾਬਜ਼ ਹੈ ਤੇ ਉਹ ਉਹਨਾਂ ਤੋਂ ਜ਼ਬਰਦਸਤੀ ਜ਼ਮੀਨ ਸਾਰੇ ਪਿੰਡ ਤੋਂ ਖੋਹੀ ਜਾ ਰਹੀ ਹੈ। ਜੇ ਲੋਕਾਂ ਨੇ ਵਿਰੋਧ ਕੀਤਾ ਤਾਂ ਤਿੰਨ ਸੌ ਸੱਤ ਦੇ ਝੂਠੇ ਕੇਸ ਤੇ ਨਾਲ ਜਿਹੜਾ ਉਹਨਾਂ ਦੇ ਲਾਠੀ ਚਾਰਜ ਹੋਇਆ, ਜਿਹੜਾ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹ ਵੱਖ ਹੈ। ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਜ਼ਬਰ ਤੇ ਧੱਕੇ ਕਰਨੇ ਬੰਦ ਕਰ ਦਿਓ, ਨਹੀਂ ਬੇਸ਼ੱਕ ਦੀ ਅਸੀਂ ਦੇਖਣ ਨੂੰ ਅਲੱਗ ਆ, ਪਰ ਜਿੱਥੇ ਕਿਤੇ ਕਿਸਾਨ ਤੇ ਬਿਪਤਾ ਪਊਗੀ, ਜਿੱਥੇ ਕਿਸੇ ਕਿਸਾਨ ਜਥੇਬੰਦੀ ਤੇ ਕੋਈ ਆਂਚ ਆਊਗੀ, ਉੱਥੇ ਅਸੀਂ ਮਤਲਬ ਆਪਦੇ ਸਾਰੇ ਮਤਭੇਦ ਵਖਰੇਵੇਂ ਭੁਲਾ ਕੇ ਇੱਕ ਹੋਵਾਂਗੇ ਤੇ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਧੰਨਵਾਦ।
ਦਾ ਸਮਾਗਮ ਕਰਵਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਲਿਖਿਆ ਗਿਆ ਜੀ ਅੱਜ?
ਦੇਖੋ, ਅਸੀਂ ਚਾਰ ਜਨਵਰੀ ਦਾ ਟੋਹਾਣਾ ਦੇ ਵਿੱਚ ਜਿਹੜਾ ਨਵੀਂ ਖੇਤੀ ਮੰਡੀ ਨੀਤੀ ਆਈ ਹੈ, ਉਹਦੇ ਵਿਰੋਧ 'ਚੋਂ ਅਸੀਂ ਪ੍ਰਦਰਸ਼ਨ ਰੱਖਿਆ ਸੀ, ਮਹਾਪੰਚਾਇਤ ਰੱਖੀ ਸੀ ਉੱਥੇ। ਇਹ ਕੋਠਾ ਗੁਰੂ ਤੋਂ ਬੱਸ ਜਾ ਰਹੀ ਸੀ, ਉਹ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣ ਵਾਸਤੇ, ਉਹ ਰੈਲੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਇਹਦੀ ਹੰਡਿਆਏ ਕੈਂਚੀਆਂ ਦੇ ਵਿੱਚ ਜਿਹੜਾ ਬਣਿਆ ਹੋਇਆ ਪੁਲ, ਜਿਹੜਾ ਮਤਲਬ ਠੇਕੇਦਾਰ ਦੀ ਨਲਾਇਕੀ ਕਰਕੇ ਜਿੱਥੇ ਅਕਸਰ ਐਕਸੀਡੈਂਟ ਹੁੰਦੇ ਨੇ, ਉੱਥੇ ਐਕਸੀਡੈਂਟ ਹੋਣ ਕਰਕੇ ਤਿੰਨ ਸਾਡੀਆਂ ਭੈਣਾਂ, ਜਿਹਦੇ 'ਚ ਬਲਵੀਰ ਕੌਰ, ਜਸਵੀਰ ਕੌਰ ਤੇ ਸਰਬਜੀਤ ਕੌਰ, ਇੱਕ ਕਰਮ ਸਿੰਘ ਤੇ ਸਾਡਾ ਆਗੂ ਬਸੰਤ ਸਿੰਘ ਕੋਠਾ ਗੁਰੂ, ਪੰਜ ਬੰਦੇ ਸ਼ਹੀਦ ਹੋ ਗਏ, ਜਿਹਦਾ ਸ਼ਰਧਾਂਜਲੀ ਸਮਾਗਮ ਹੈ ਅੱਜ ਦਾਣਾ ਮੰਡੀ ਕੋਠਾ ਗੁਰੂ।
ਬਾਕੀ ਸਰ, ਜਿਵੇਂ ਕਿ ਇਹਨਾਂ ਦਾ ਇਲਾਜ ਚੱਲਿਆ, ਉੱਥੇ ਤੁਸੀਂ ਮੌਜੂਦ ਸੀ, ਗਏ ਵੀ ਸੀ, ਉੱਥੇ ਕਿਸ ਤਰ੍ਹਾਂ ਦਾ ਰਵੱਈਆ ਰਿਹਾ ਡਾਕਟਰਾਂ ਦਾ ਜਾਂ ਸਰਕਾਰ ਦਾ, ਕਿਸ ਤਰ੍ਹਾਂ ਦਾ ਰਵੱਈਆ ਸੀ ਜਦੋਂ ਇਲਾਜ ਕਰਾਉਣ ਵਾਸਤੇ, ਕਿਉਂਕਿ ਪੰਜ ਸੀਟ ਹੋਣੇ ਬਹੁਤ ਔਖੀ ਗੱਲ ਹੈ।
ਦੇਖੋ, ਤਿੰਨ ਭੈਣਾਂ ਤਾਂ ਸਾਡੀਆਂ ਇਹ ਮੌਕੇ ਤੇ ਸ਼ਹੀਦ ਹੋ ਗਈਆਂ ਸੀਗੀਆਂ। ਇਹ ਦੋ ਬੰਦੇ ਨੇ ਜਿਹੜੇ, ਜਿਨ੍ਹਾਂ ਦੇ ਵਿੱਚੋਂ ਕਰਮ ਸਿੰਘ ਦੀ ਜਿਹੜੀ ਹਾਲਤ ਸੀਗੀ ਉਹ ਸੰਭਾਲਣਯੋਗ ਸੀ। ਉਹਦੇ ਵਿੱਚ ਸਾਨੂੰ ਨਹੀਂ ਸਮਝ ਆਈ ਕਿਤੇ ਵੀ ਕੀ ਤਕਨੀਕੀ ਕਰ ਕਾਰਨਾਂ ਕਰਕੇ ਜਾਂ ਸਾਂਭ ਸੰਭਾਲ ਦੇ ਕਰਕੇ ਉਹ ਇਹ ਮੁੰਡਾ ਸਾਡੇ ਹੱਥੋਂ ਗਿਆ, ਇਹਦੀ ਬਹੁਤ ਆਸ ਸੀ। ਜਿੱਥੇ ਤੱਕ ਬਸੰਤ ਸਿੰਘ ਕੋਠਾ ਗੁਰੂ ਦੀ ਜੇ ਹਾਲਤ ਪਹਿਲੇ ਦਿਨ ਹੀ ਜਾਣੀ ਬਹੁਤ ਸੀਰੀਅਸ ਸੀ, ਕਿਉਂਕਿ ਮਣਕੇ ਖਾਸੇ ਡੈਮੇਜ ਹੋ ਗਏ ਸੀਗੇ, ਜਾਣੀ ਐਂ ਸੀ ਵੀ ਅਸੀਂ ਇਹਨੂੰ ਕਿੱਥੇ ਲੈ ਜਾਈਏ, ਸਾਡੇ ਤਾਹੂ ਬਹੁਤ ਸੀ ਇਸ ਗੱਲ ਤੋਂ, ਪਰ ਡਾਕਟਰ ਕਹਿੰਦੇ ਵੀ ਇਹਨੂੰ ਜੇ ਤੁਸੀਂ ਇੱਥੋਂ ਚੱਕੋਗੇ ਤਾਂ ਇਹ ਵੀ ਖਤਰਾ ਮੁੱਲ ਲਓਗੇ, ਇਹ ਰਿਸਕ ਨਾ ਲਓ। ਇਸ ਕਰਕੇ ਉਹਦੀ ਹਾਲਤ ਸੀ ਬਹੁਤ ਹੀ ਸੀਰੀਅਸ ਸੀਗੀ ਜਿਹੜੀ ਹਾਲਤ ਜਿਹਦੀ ਮਤਲਬ ਸਾਨੂੰ ਇੰਨੀ ਆਸ ਨਹੀਂ ਸੀ ਵੀ ਸਾਡੇ ਕੋਲੋਂ ਐਡੀ ਛੇਤੀ ਇਹ ਆਗੂ ਖੁੱਸ ਜੂਗਾ। ਬਹੁਤ ਹੀ ਦਰਦਨਾਕ ਸਾਨੂੰ ਝਟਕਾ ਵੱਜਾ ਇਹਦਾ ਤੇ ਬਸੰਤ ਸਿੰਘ ਕੋਠਾ ਗੁਰੂ ਦੀ ਮੌਤ ਦਾ।
ਜੀ। ਕੀ ਕੀ ਮੰਗਾਂ ਸੀ ਹਨ ਜਦੋਂ ਤੁਸੀਂ ਟੋਹਾਣਾ ਦੇ ਵਿੱਚ ਉਹ ਕੀਤਾ, ਉਹਦੇ ਵਿੱਚ ਕੀ ਮੰਗਾਂ ਤੁਸੀਂ ਰੱਖ ਕੇ ਜਾ ਰਹੇ ਹੋ?
ਦੇਖੋ, ਦਿੱਲੀ ਮੋਰਚੇ ਤੇ ਰਹਿੰਦੀਆਂ ਮੰਗਾਂ ਸੀਗੀਆਂ ਤੇ ਨਾਲ ਜਿਹੜਾ ਨਵਾਂ ਹਮਲਾ ਆਇਆ, ਖੇਤੀ ਖਰੜਾ ਭੇਜਿਆ ਕੇਂਦਰ ਨੇ ਸਟੇਟਾਂ ਨੂੰ ਵੀ ਆਹ ਹੁਣ ਚੋਰ ਮੋਰੀ ਰਾਹੀਂ ਉਹ ਤਿੰਨ ਕਾਨੂੰਨ ਜਿਹੜੇ ਵਾਪਸ ਲਏ ਸੀ ਉਹ ਲਾਗੂ ਕਰਨ ਦੀ ਪਾਲਿਸੀ ਜਿਹੜੀ ਬੀਜੇਪੀ ਦੀ ਨਵੀਂ ਆਈ ਹੈ, ਉਹਨੂੰ ਰੱਦ ਕਰਾਉਣ ਦੀ ਖਾਤਰ, ਲੋਕਾਂ ਦੇ ਵਿੱਚ ਇਹ ਗੱਲ ਨੂੰ ਹਾਈਲਾਈਟ ਕਰਨ ਦੀ ਖਾਤਰ ਦੋ ਮਹਾਂ ਪੰਚਾਇਤਾਂ ਅਸੀਂ ਰੱਖੀਆਂ ਸੀ। ਇੱਕ ਚਾਰ ਜਨਵਰੀ ਨੂੰ ਰੱਖੀ ਸੀ ਟੋਹਾਣੇ ਤੇ ਇੱਕ ਨੌ ਜਨਵਰੀ ਨੂੰ ਮੋਗਾ ਦੇ ਵਿੱਚ, ਜਿਹੜੀ ਤੁਸੀਂ ਵੀ ਦੇਖੀ ਹੈ। ਵੱਡੇ ਇਕੱਠ ਵਿੱਚ ਅਸੀਂ ਉਹ ਗੱਲ ਹਾਈਲਾਈਟ ਕੀਤੀ।
ਜੀ, ਬਾਕੀ ਜੇ ਗੱਲ ਕਰੀਏ ਅੱਜ ਦੇ ਅੱਜ ਦੇ ਕੋਈ ਪ- ਪ੍ਰੋਗਰਾਮ ਉਲੀਕਿਆ ਗਿਆ ਹੈ ਕਿ ਅ, ਕਿ ਇਕੱਲਾ ਸ਼ਰਧਾਂਜਲੀ ਸਮਾਗਮ ਜਾਂ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀਆਂ ਤੁਸੀਂ ਹੋਰ ਮੰਗਾਂ ਲਾ- ਅੱਜ ਕੋਈ ਐਡ ਕਰ ਸਕਦੇ ਹੋ ਜੋ ਪਹਿਲਾਂ ਮੰਗਾਂ ਤਾਂ ਹੈ ਹੀ ਸੀ?
ਦੇਖੋ, ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਜਿਹੜੀ ਲੜੀ ਹੈ ਸਾਡੇ ਸ਼ਹੀਦਾਂ ਦੀ, ਜਿਹੜੀ ਲੜੀ ਤੇ ਸਾਡੇ ਬੰਦੇ ਗਏ ਹੈ, ਉਹ ਲੜੀ ਮੰਗਾਂ ਵਾਲੀ ਤਾਂ ਜਾਰੀ ਰਹੂਗੀ। ਜਿਵੇਂ ਹੁਣ ਜ਼ਮੀਨਾਂ ਦੀ ਲੜਾਈ ਜੂਨ ਦੇ ਵਿੱਚ ਚੱਲ ਰਹੀ ਹੈ ਲਗਾਤਾਰ ਵੀਹ ਤਰੀਕ ਤੋਂ, ਉਹ ਤੇਰਾਂ ਤਰੀਕ ਦੀ ਵੀ ਇਹਦੇ ਵਿੱਚ ਵੱਡੀ ਰੈਲੀ ਹੈ ਜੂਨ ਦੇ ਵਿੱਚ, ਜਿਹਦੇ ਵਿੱਚ ਹੋਰ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ। ਅਸੀਂ ਲਗਭਗ ਦੋ ਦਰਜਨ ਜਥੇਬੰਦੀਆਂ ਦੀ ਮੀਟਿੰਗ ਕੀਤੀ ਹੈ ਜੂਨ ਦੇ ਵਿੱਚ ਪਿਛਲੇ ਜਿਹੜੀ ਲੰਘ ਗਈ ਤਰੀਕ, ਉਹਦੇ 'ਚ ਤਕਰੀਬਨ ਵੱਡੀ ਰੈਲੀ ਕੀਤੀ ਹੈ। ਅਤੇ ਇੱਕ ਜਿਹੜੀ ਖੇਤੀ ਮੰਡੀ ਨੀਤੀ ਆ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਭਾਰਤ ਦੇ ਵਿੱਚ ਐਸਕੇਐਮ ਦੀ ਕਾਲ ਹੈ ਅੱਠ ਨੌ ਜਿਹੜੀ ਫਰਵਰੀ ਵਾਲੇ ਦਿਨ ਸਾਰੇ ਭਾਰਤ ਦੇ ਐਮਪੀਆਂ ਦੇ ਮੂਹਰੇ ਬਰਾਂ ਮੂਹਰੇ ਧਰਨੇ ਲਾ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ। ਸਾਰੇ ਭਾਰਤ 'ਚ ਐਸਕੇਐਮ ਦੀ ਕਾਲ ਹੈ। ਇਹ ਦੋ ਮੰਗਾਂ ਅਸੀਂ ਲਾਗੂ ਕਰਾਂਗੇ।
ਹੂੰ। ਅ, ਬਾਕੀ ਸਰ, ਜਿਵੇਂ ਕਿ ਪੰਜ ਸ਼ਹੀਦ ਹੋਏ ਆ, ਉਹਦੇ ਵਿੱਚ ਇੱਕ ਨੌਜਵਾਨ ਆ ਕਰਮ ਸਿੰਘ, ਕਰਮ ਸਿੰਘ ਦੇ ਜੋ ਛੋਟੇ ਛੋਟੇ ਬੱਚੇ ਆ, ਅ, ਕੀ ਸਰਕਾਰ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਦਵਾਇਆ ਗਿਆ ਹੈ ਕਿ ਜੋ ਛੋਟੇ ਬੱਚੇ ਹਨ ਉਹਨਾਂ ਦੀ ਦੇਖਭਾਲ ਕ- ਕਰਨਾ ਤੇ ਉਹਨਾਂ ਦੀ ਪੜ੍ਹਾਈ ਕਰਨ ਵਾਸਤੇ ਕੋਈ ਇੱਦਾਂ?
ਦੇਖੋ, ਸਰਕਾਰ ਕੁਛ ਵੀ ਵਿਸ਼ਵਾਸ ਦਿਵਾਈ ਜਾਵੇ, ਅਸੀਂ ਤਾਂ ਉਸੇ ਗੱਲ ਨੂੰ ਮੰਨਦੇ ਹਾਂ ਜਿਹੜੀ ਸਾਡੇ ਹੱਥ 'ਚ ਆ ਗਈ ਜੀ। ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਨੌਕਰੀ ਵੀ ਦੇਵਾਂਗੇ, ਅਸੀਂ ਇਲਾਜਾਂ ਦਾ ਵੀ ਚੱਲ ਉਹਨਾਂ ਦੇ ਇਲਾਜਾਂ ਵਾਸਤੇ ਪੈਸੇ ਵੀ ਦੇਵਾਂਗੇ, ਅਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਇਹ ਹੈ ਨੌਜਵਾਨ ਕਰਮ ਸਿੰਘ ਮਰਿਆ, ਉਹ ਠੀਕ ਹੈ, ਬਹੁਤ ਦੁਖਦਾਈ ਘਟਨਾ ਹੈ, ਪਰ ਅਸਲ ਵਿੱਚ ਸ- ਪੰਜ ਸਾਥੀ ਸਾਤੋਂ ਗਏ ਨੇ, ਤਿੰਨ ਭੈਣਾਂ ਗਏ ਨੇ, ਉਹਨਾਂ ਦੀ ਕਿਹੜਾ ਲੋੜ ਨਹੀਂ ਸੀ, ਉਹਨਾਂ ਦੀ ਵੀ ਲੋੜ ਸੀ। ਇਸ ਕਰਕੇ ਦੁਖਦਾਈ ਮੌਤ ਹੋਈ ਹੈ ਸਭ ਦੀ, ਅਤੇ ਅਸੀਂ ਜਿਹੜੇ ਵੀ ਪਰਿਵਾਰ ਨੂੰ ਘਾਟਾ ਪਿਆ, ਉਹ ਭਾਵੇਂ ਸਾਡੇ, ਅਸੀਂ ਉਹਦੀ ਪਾੜੇ ਪਾੜੇ ਦੀ ਪੂਰਤ ਨਹੀਂ ਕਰਦੇ। ਅਸੀਂ ਜਥੇਬੰਦੀ ਵੱਲੋਂ ਜਿੰਨੇ ਕੁ ਸਾਡੇ ਕੋਲੋਂ ਮਤਲਬ ਉਹਨਾਂ ਪਰਿਵਾਰ ਦੇ ਨਾਲ ਹਮਦਰਦੀ ਭਰਿਆ ਜਿਹੜਾ ਸਾਡਾ ਰਵੱਈਆ ਜਾਂ ਉਹਨਾਂ ਦੀ ਕਿਤੇ ਮੋੜ ਤੇ ਲੋੜ ਤੇ ਮਦਦ ਪਈ, ਅਸੀਂ ਹਾਜ਼ਰ ਹਾਂ।
ਅ, ਅੱਜ ਦੇ ਸਮਾਗਮ ਦੇ ਵਿੱਚ ਤਾਂ ਕਿੰਨੇ ਜਥੇਬੰਦੀਆਂ ਨੇ ਪਾ ਕੇ ਤੁਹਾਨੂੰ ਕ- ਕਿੰਨਾ ਲੱਗਦਾ ਕਿ ਕਿੰਨੇ ਕਾ- ਇੱਥੇ ਕਿਸਾਨ ਜਥੇਬੰਦੀਆਂ ਨੇ ਪਹੁੰਚ ਚੁੱਕੇ ਹਨ?
ਦੇਖੋ, ਲਗਭਗ ਚਾਰ ਪੰਜ ਜਥੇਬੰਦੀਆਂ ਤਾਂ ਸਾਡੀਆਂ ਸੀ। ਐ ਤਾਂ ਵਿਸ਼ੇਸ਼ ਸੱਦਾ ਨਹੀਂ ਸੀ ਦਿੱਤਾ ਕਿਸੇ ਜਥੇਬੰਦੀ ਨੂੰ ਵੀ ਤੁਸੀਂ ਭਾਈ ਸ਼ਰਧਾਂਜਲੀ ਸਮਾਗਮ 'ਚ ਪਹੁੰਚੋ, ਐ ਤਾਂ ਅਸੀਂ ਬੁਲਾਇਆ ਨਹੀਂ ਸੀ ਕਿ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੀ ਆਈਆਂ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਵਿਦਿਆਰਥੀਆਂ ਦੀ ਜਥੇਬੰਦੀਆਂ ਵੀ ਆਈਆਂ ਨੇ, ਸਾਬਕਾ ਸੈਨਿਕਾਂ ਦੀ ਜਥੇਬੰਦੀ ਵੀ ਆਈ ਹੈ, ਅਤੇ ਹੋਰ ਆਮ ਜਿਹੜੇ ਸਮਾਜਿਕ ਜਥੇਬੰਦੀਆਂ ਨੇ, ਪਲਸ ਮੰਚ ਵਾਲੇ ਆਏ ਨੇ, ਹੋਰ ਜਥੇਬੰਦੀਆਂ ਆਈਆਂ ਨੇ। ਸ਼ਰਧਾਂਜਲੀ ਸਮਾਗਮ ਦੇ ਵਿੱਚ ਕਿਸੇ ਨੂੰ ਸੱਦਿਆ ਨਹੀਂ ਜਾਂਦਾ। ਜਿਨ੍ਹਾਂ ਨੂੰ ਸਾਥੀਆਂ ਨੂੰ ਪਤਾ ਲੱਗਿਆ, ਜਿਨ੍ਹਾਂ ਦੇ ਨੇੜੇ ਸੀ, ਉਹ ਇੱਥੇ ਆਏ ਨੇ ਅਤੇ ਉਹਨਾਂ ਨੂੰ ਅਸੀਂ ਟਾਈਮ ਦੇ ਰਹੇ ਹਾਂ।
ਆ ਸਰ, ਕੋਈ ਅਜਿਹੀ ਲਾਸਟ ਦੇ ਵਿੱਚ ਕੋਈ ਅਜਿਹੀ ਮੰਗ ਜੋ ਤੁਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹੋ, ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹੋ?
ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਤਾਂ ਅਸੀਂ ਇਹ ਵੀ ਜਿਹੜੀ ਇਹ ਐਕਸੀਡੈਂਟ ਹੋਈ ਹੈ, ਹੰਡਿਆਏ ਦੀ ਸੜਕ ਜਿਹੜੀ ਬਣੀ ਹੋਈ ਹੈ, ਉਹ ਸੜਕ ਦਾ ਜਿਹੜਾ ਉਹ ਰਾਊਂਡ ਹੈ, ਉਹ ਐਡਾ ਗਲਤ ਬਣਿਆ ਹੋਇਆ ਜਿੱਥੇ ਮਤਲਬ ਚੰਗੇ ਭਲੇ ਬੰਦੇ ਦਾ ਐਕਸੀਡੈਂਟ ਹੁੰਦਾ, ਉਹਦੀ ਪੜਤਾਲ ਹੋਣੀ ਚਾਹੀਦੀ ਹੈ, ਉਹ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਐਕਸੀਡੈਂਟ ਇੱਕ ਨਹੀਂ, ਉੱਥੇ ਐਕਸੀਡੈਂਟ ਹੋਰ ਵੀ ਹੋਣਗੇ। ਉਹ ਮੋੜ ਇਹੋ ਜਿਹਾ ਵੀ ਚੰਗਾ ਭਲਾ ਬੰਦਾ ਵੀ ਉਹਦਾ ਧੁੰਦ ਧੁੰਦ ਪੈਂਦੀ ਸੀ ਉਹਦੇ ਵਿੱਚ, ਨਹੀਂ ਜਾਂ ਡਰਾਈਵਰ ਨੂੰ ਪਤਾ ਲੱਗਿਆ, ਉਹਦਾ ਚੰਗਾ ਭਲਾ ਬੰਦਾ ਵੀ ਉੱਥੇ ਐਕਸੀਡੈਂਟ ਹੋ ਜਾਂਦਾ। ਗੱਡੀ ਮੋੜਨ ਨੂੰ ਬਹੁਤ ਹੀ ਘੇਰਾ ਉਹਦਾ ਐ ਮੋੜਿਆ ਹੋਇਆ ਤਾਂ ਠੀਕ ਹੀ ਨਹੀਂ। ਉਹ ਡੀਸੀ ਬਰਨਾਲਾ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਸਰਕਾਰ ਦੇ ਧਿਆਨ 'ਚ ਲਾ ਕੇ ਉਹ ਤੇ ਕੰਟਰੈਕਟ ਠੇਕੇਦਾਰ ਤੇ ਕਾਰਵਾਈ ਕਰਕੇ ਉਹਨੂੰ ਦਰੁਸਤ ਕਰਵਾਵੇ।